ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮਜ਼। ਭਾਰਤੀ ਫੌਜ ਦੀ 6 ਪੈਰਾ ਸਪੈਸ਼ਲ ਫੋਰਸ ਦੇ ਸ਼ੌਰਿਆ ਚੱਕਰ ਵਿਜੇਤਾ ਸ਼ਹੀਦ ਪੀਟੀਆਰ ਗਿਆਨ ਸਿੰਘ ਸਲਾਰੀਆ ਦਾ 26ਵਾਂ ਸ਼ਹੀਦੀ ਸੈਨਿਕ ਦਿਹਾੜਾ ਸੈਨਿਕ ਪਰਿਵਾਰ ਸੁਰੱਖਿਆ ਪ੍ਰੀਸ਼ਦ ਦੇ ਜਨਰਲ ਸਕੱਤਰ ਕੁੰਵਰ ਰਵਿੰਦਰ ਸਿੰਘ ਦੀ ਪ੍ਰਧਾਨਗੀ ਹੇਠ ਗੁਰਦਾਸਪੁਰ ਨੇੜਲੇ ਪਿੰਡ ਕੋਲੀਆਂ ਵਿਖੇ ਉਹਨਾਂ ਦੇ ਗ੍ਰਹਿ ਵਿਖੇ ਮਨਾਇਆ ਗਿਆ, ਜਿਸ ਵਿੱਚ ਹਲਕਾ ਇੰਚਾਰਜ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸ਼ਮਸ਼ੇਰ ਸਿੰਘ ਤੋਂ ਇਲਾਵਾ ਸ਼ਹੀਦ ਦੀ ਮਾਤਾ ਪੁਸ਼ਪਾ ਦੇਵੀ, ਭਰਾ ਗਗਨਦੀਪ ਸਿੰਘ ਸਲਾਰੀਆ, ਭਰਜਾਈ ਰਜਨੀ ਡੋਗਰਾ, ਥਾਣਾ ਇੰਚਾਰਜ ਸਬ ਇੰਸਪੈਕਟਰ ਕਰਿਸ਼ਮਾ ਆਦਿ ਨੇ ਸ਼ਿਰਕਤ ਕੀਤੀ ਅਤੇ ਵਿਸ਼ੇਸ਼ ਮਹਿਮਾਨਾਂ ਵਜੋਂ ਵੀ ਸ਼ਿਰਕਤ ਕੀਤੀ ਗਈ। ਸਭ ਤੋਂ ਪਹਿਲਾਂ ਸ਼ਹੀਦ ਪਰਿਵਾਰ ਵੱਲੋਂ ਸ਼ਹੀਦ ਦੀ ਯਾਦ ਵਿੱਚ ਰਾਮਚਰਿਤਮਾਨਸ ਦਾ ਪਾਠ ਕਰਵਾਇਆ ਗਿਆ। ਰਮਾਇਣ ਦੇ ਪਾਠ ਦੀ ਸਮਾਪਤੀ ਤੋਂ ਬਾਅਦ ਆਏ ਹੋਏ ਮਹਿਮਾਨਾਂ ਨੇ ਸ਼ਹੀਦ ਦੀ ਤਸਵੀਰ ਦੇ ਅੱਗੇ ਸ਼ਮ੍ਹਾ ਰੋਸ਼ਨ ਕਰਕੇ ਸ਼ਰਧਾ ਦੇ ਫੁੱਲ ਭੇਂਟ ਕਰਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ।
ਪਿੰਡ ਕੋਲੀਆਂ ਦੇ ਵਿੱਚ ਸ਼ੌਰਿਆ ਚੱਕਰ ਸ਼ਹੀਦ ਗਿਆਨ ਸਿੰਘ ਸਲਾਰੀਆ, ਜਿਹੜੇ ਕੁਪਵਾੜਾ ਵਿਖੇ ਆਪਣੀ ਡਿਊਟੀ ਦੇ ਦੌਰਾਨ ਅੱਤਵਾਦੀਆਂ ਦਾ ਮੁਕਾਬਲਾ ਕਰਦਿਆਂ ਕਰਦਿਆਂ ਸ਼ਹੀਦ ਹੋਏ ਸਨ, ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੀ ਵਾਰਸ਼ਿਕ ਬਰਸੀ ਦੇ ਉੱਤੇ ਉਹਨਾਂ ਦੇ ਪਰਿਵਾਰ ਦੇ ਨਾਲ ਇੱਥੇ ਆਏ ਹਾਂ। ਸੋ ਸ਼ਹੀਦ ਸਾਡਾ ਬੇਮੁੱਲਾ ਖਜ਼ਾਨਾ ਹੈ ਸਾਡੇ ਦੇਸ਼ ਦਾ, ਕਿਉਂਕਿ ਅਸੀਂ ਸਾਰੇ ਸ਼ਹੀਦਾਂ ਦੇ ਕਰਕੇ ਹੀ ਜਿਉਂਦੇ ਜਾਗਦੇ ਹਾਂ। ਉਹਨਾਂ ਦੇ ਰਾਤ ਦਿਨ ਜਦੋਂ ਡਿਊਟੀ ਕਰਕੇ ਮਿਹਨਤ ਕਰਦੇ ਨੇ, ਡਿਊਟੀਆਂ ਤੇ ਰਹਿੰਦੇ ਨੇ, ਦੇਸ਼ ਦੀ ਰਖਵਾਲੀ ਕਰਦੇ ਨੇ, ਤਾਂ ਹੀ ਅਸੀਂ ਸੁੱਖ ਦੀ ਨੀਂਦ ਸੌਂਦੇ ਹਾਂ। ਸੋ ਉਹਨਾਂ ਨੇ ਆਪਣੇ ਦੇਸ਼ ਨੂੰ ਬਚਾਉਂਦੇ ਬਚਾਉਂਦੇ ਆਪਣੀ ਜਾਨ ਗਵਾਈ ਹੈ। ਉਹਨਾਂ ਦਾ ਕੋਈ ਆਪਣਾ ਕਿਸੇ ਦੀ ਐਗਜ਼ਾਮਪਲ ਉਹਨਾਂ ਦੇ ਬਰਾਬਰ ਨਹੀਂ ਦੇ ਸਕਦੇ। ਸੋ 1 ਲੱਖ ਜਨਮ ਵੀ ਲਈਏ ਤਾਂ ਇੱਕ ਸ਼ਹੀਦ ਦਾ ਦਰਜਾ ਜਿਹੜਾ ਮੈਂ ਸਮਝਦਾ ਕਿ ਇੱਕ ਹੁੰਦਾ ਹੈ। ਸੋ ਇਹਨਾਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਪੰਜਾਬ ਸਰਕਾਰ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਬਿਲਕੁਲ ਨਾਲ ਸਹਿਮਤ ਨੇ। ਇਹਨਾਂ ਦੇ ਪਰਿਵਾਰਾਂ ਦਾ ਪੂਰਾ ਮਾਨ ਸਨਮਾਨ ਕਰ ਰਹੇ ਹਾਂ। ਮੈਂ ਇਹੀ ਬੇਨਤੀ ਕਰਦਾ ਕਿ ਕਿਸੇ ਵੀ ਸ਼ਹੀਦ ਪਰਿਵਾਰ ਦਾ ਕੋਈ ਵੀ ਕੋਈ ਕੰਮ ਹੋਵੇ, ਸਾਡੀ ਸਰਕਾਰ ਖੁੱਲ੍ਹੇ ਦਿਲ ਨਾਲ ਉਹਨਾਂ ਨੂੰ ਗਲ ਨੂੰ ਲਾਉਣ ਲਈ ਤਿਆਰ ਹੈ ਔਰ ਲਗਾ ਰਹੀ ਹੈ। ਸੋ ਮੈਂ ਉਹਨਾਂ ਸਾਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਤ ਸਤ ਨਮਨ ਕਰਦਾ, ਜਿਨ੍ਹਾਂ ਦੇ ਬੱਚਿਆਂ ਨੇ ਦੇਸ਼ ਦੀ ਰਖਵਾਲੀ ਕਰਦਿਆਂ ਕਰਦਿਆਂ ਸ਼ਹਾਦਤ ਦਾ ਜਾਮ ਪੀਤਾ। ਬਹੁਤ ਬਹੁਤ ਧੰਨਵਾਦ ਜੀ।
आज भारतीय सेना की 6 पैरा स्पेशल फोर्स के पीटीआर ज्ञान सिंह सलारिया जी का 26वां बलिदान दिवस उनके गांव कोहलिया में आयोजित किया गया। 24 वर्ष की अल्प आयु में अपना बलिदान देने वाले पैराट्रूपर ज्ञान सिंह सलारिया एक बहुत ही बहादुर योद्धा थे, एक बहुत ही बहादुर कमांडो थे, जिन्होंने आज से 26 साल पहले जम्मू कश्मीर के कुपवाड़ा सेक्टर में चार फिदायीन आतंकियों को मारकर अपना बलिदान देकर अपना नाम जो है शहीदों की श्रेणी में स्वर्ण अक्षरों में दर्ज करवा लिया था। शौर्य, त्याग व बलिदान की मूर्त ज्ञान सिंह सलारिया जैसे जांबाज योद्धा देश के और भारतीय सेना के गौरव हैं। ज्ञान सलारिया एक ऐसे बहादुर कमांडो थे कि आतंकी उनके नाम से थर थर कांपते थे। आतंकियों के लिए भी एक काल का रूप थे। आज क्षेत्र के लोगों ने नम आंखों से अपने लाडले के इस बलिदान को नमन किया है। ये वो महान योद्धा थे जिन्होंने अपना बलिदान देकर इस गांव का नाम जो है राष्ट्रपति भवन तक पहुंचा दिया। इनकी वीरता को देखते हुए राष्ट्रपति ने उस समय के के.आर. नारायणन जी ने मरणोपरांत शौर्य चक्र से सम्मानित किया था। सो आओ, सभी मिलकर ऐसे योद्धाओं के बताए पद चिन्हों पर चलें और देश पर मर मिटने वाले इन जांबाज शूरवीर सैनिकों के परिजनों को उचित मान सम्मान देकर उनके लाडले की शहादतों की गरिमा को बहाल रखें। सो इस समागम में पहुंचे शहीदों के परिवार और जितने भी क्षेत्र के लोग यहाँ पे आए हैं, मैं उनका आभार व्यक्त करता हूँ और अपनी शहीद सैनिक परिवार सुरक्षा परिषद की तरफ से इन शहीद परिवारों को ये भरोसा दिलाता हूँ कि इस दुख की घड़ी में ये संस्था हमेशा उनके साथ खड़ी है। सो एक बार फिर मैं इस प्रांगण की वीर भूमि को कोटि कोटि प्रणाम करता हूँ और शहीद पीटीआर ज्ञान सिंह सलारिया जी की पूजनीय माता जी को शत शत नमन करता हूँ, जिस माँ ने ऐसे वीर पुत्र को जन्म देकर एक शहीद की माँ कहलाने का गौरव प्राप्त किया। धन्यवाद। जय हिंद, जय भारत।